ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਕੱਲ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦਾ ਨਾਟਕੀ ਘਟਨਾਕ੍ਰਮ ਵਾਪਰਦਾ ਹੈ। ਪਹਿਲਾਂ ਤੇ ਸਮਨਿੰਗ, ਫਿਰ ਉਸ ਤੋਂ ਬਾਅਦ ਸਮਨ ਦੇ ਨਾਮ ਤੇ ਕਾਰਵਾਈ। ਤੁਹਾਨੂੰ ਯਾਦ ਹੀ ਹੈ ਕਿ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ, ਉਹਦੇ ਉੱਤੇ ਕਈ ਕਿੰਤੂ ਪਰੰਤੂ, ਉਹ ਸਾਰੀਆਂ ਗੱਲਾਂ ਆਪਾਂ ਆਲਰੇਡੀ ਕਰ ਚੁੱਕੇ ਹਾਂ ਕੱਲ ਦੇ ਲਾਈਵ ਪ੍ਰੋਗਰਾਮ 'ਚ। ਪਰ ਇੱਕ ਚਰਚਾ ਕੱਲ ਤੋਂ ਫੇਰ ਸ਼ੁਰੂ ਹੋ ਗਈ। ਉਹ ਜਿਵੇਂ ਇੱਕ ਗੀਤ ਸੀ ਨਾ, ਦੂਰੀਆਂ ਬਣ ਜਾਂਦੀਆਂ ਮਜਬੂਰੀਆਂ ਜਦ ਦਿਲ ਮਿਲਣੇ ਨੂੰ ਕਰਦਾ। ਤਾਂ ਇਸੇ ਤਰ੍ਹਾਂ ਦੂਰੀਆਂ ਜਿਹੜੀਆਂ ਉਹ ਬਿਲਕੁਲ ਕਹਿ ਲਓ ਕਿ ਸਿਆਸੀ ਮਜਬੂਰੀਆਂ ਬਣੀਆਂ ਰਹੀਆਂ ਕੱਲ ਵੀ। ਹੁੰਦਾ ਕੀ ਆ ਕਿ ਰਾਜਾ ਵੜਿੰਗ ਜਿਹੜੇ ਕਿ ਪ੍ਰਧਾਨ ਨੇ ਇਸ ਵੇਲੇ, ਆਪਾਂ ਜੇ ਉਹਨਾਂ ਦੀ ਗੱਲ ਕਰੀਏ, ਆਸ਼ੂ ਸਾਹਿਬ ਆ ਜਾਂ ਵੜਿੰਗ ਸਾਹਿਬ ਆ, ਇਹਨਾਂ ਦੀ ਆਪਣੇ ਆਪ ਦੇ ਵਿੱਚ ਜਿਹੜੀ ਪਹਿਲਾਂ ਮੋਹ ਮੁਹੱਬਤ ਹੁੰਦੀ ਸੀਗੀ ਉਹ ਤੇ ਲਗਭਗ ਹੁਣ ਖਤਮ ਹੈ ਜੀ, ਲਗਭਗ ਖਤਮ ਹੈ। ਹਾਲਾਂਕਿ ਜਦੋਂ ਕਾਗਜ਼ ਭਰੇ ਆਸ਼ੂ ਜੀ ਨੇ ਤਾਂ ਉਸ ਵੇਲੇ ਆਪਾਂ ਨੂੰ ਪਤਾ ਹੈ ਕਿ ਆਸ਼ੂ ਜੀ ਅਤੇ ਵੜਿੰਗ ਸਾਹਿਬ ਇੱਕ ਫਰੇਮ 'ਚ ਨਜ਼ਰ ਜ਼ਰੂਰ ਆਏ ਸੀ, ਪਰ ਨਜ਼ਰ ਆਉਣਾ ਤੇ ਨਜ਼ਰੀਏ ਮਿਲਣਾ ਵੱਖੋ ਵੱਖਰਾ ਕੰਮ ਹੁੰਦਾ ਹੈ। ਹਾਲ ਫਿਲਹਾਲ ਹੱਥ ਮਿਲ ਰਹੇ ਨੇ, ਨਿਗਾਹਾਂ ਮਿਲ ਰਹੀਆਂ ਨੇ, ਪਰ ਜੋ ਮਤਭੇਦ ਹੈ ਉਹ ਮਤਭੇਦ ਜ਼ਿਆਦਾ ਨਹੀਂ। ਬਹਰਹਾਲ ਕੱਲ ਕੀ ਹੁੰਦਾ ਜੇ ਆਪਾਂ ਉਸ ਨੂੰ ਸਿਲਸਿਲੇਵਾਰ ਤਰੀਕੇ ਨਾਲ ਦੇਖੀਏ ਤਾਂ ਸਵੇਰੇ ਦੱਸਦੇ ਆ ਕਿ ਜਿਹੜੇ ਵੜਿੰਗ ਸਾਹਿਬ ਆ ਜਾਂ ਜਿਹੜੇ ਉਹਨਾਂ ਦੇ ਨਾਲ ਤਲਵਾੜ ਸਾਹਿਬ ਆ, ਵੈਸੇ ਜੇ ਤੁਸੀਂ ਦੇਖੋਗੇ ਤੇ ਦੋਨਾਂ ਨੂੰ ਆਸ਼ੂ ਦੇ ਪੋਸਟਰਾਂ 'ਚ ਜਗ੍ਹਾ ਨਹੀਂ ਮਿਲ ਰਹੀ। ਆਸ਼ੂ ਦਾ PRO ਹੈ ਜਿਹੜਾ ਕੱਲ 12:04 ਮਿੰਟ ਤੇ ਇੱਕ WhatsApp message ਕਰਦਾ ਹੈ ਕਿ ਭਾਈ 3 ਵਜੇ ਪ੍ਰੈਸ ਕਾਨਫਰੰਸ ਕਰਾਂਗੇ ਅਸੀਂ। ਪਰ ਜਿਵੇਂ ਹੀ 40 ਮਿੰਟ ਬਾਅਦ, ਉੱਤੇ 40 ਮਿੰਟ ਬਾਅਦ ਇੱਕ ਨਵਾਂ ਐਲਾਨ ਆ ਜਾਂਦਾ ਹੈ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ ਵੱਲੋਂ। ਉਹ ਕਹਿੰਦੇ ਆ ਕਿ ਭਈ 2:30 ਵਜੇ ਪ੍ਰੈਸ ਕਾਨਫਰੰਸ ਕਰਾਂਗੇ। ਯਾਨੀ ਰਾਜਾ ਵੜਿੰਗ ਜੀ ਵੱਲੋਂ ਇਹ ਆ ਜਾਂਦਾ ਹੈ ਕਿ ਭਾਈ ਅਸੀਂ 2:30 ਵਜੇ ਪ੍ਰੈਸ ਕਾਨਫਰੰਸ ਕਰਾਂਗੇ। ਤਾਂ ਉਸ ਤੋਂ ਬਾਅਦ ਕਮਾਲ ਦੀ ਗੱਲ ਹੈ ਕਿ ਆਸ਼ੂ ਜੀ ਦੇ ਜਿਹੜੇ PRO ਆ ਉਹ ਮੁੜ 1:13 ਮਿੰਟ ਤੇ ਸੁਨੇਹਾ ਲਾ ਦਿੰਦੇ ਆ ਕਿ 1:30 ਵਜੇ ਪ੍ਰੈਸ ਕਾਨਫਰੰਸ ਕਰਾਂਗੇ। ਯਾਨੀ ਤੁਸੀਂ ਇਹ ਦੇਖੋ ਕਿ ਪਹਿਲਾਂ ਆਸ਼ੂ ਜੀ ਲਾਉਂਦੇ ਆ ਸੁਨੇਹਾ ਕਿ 3 ਵਜੇ ਪ੍ਰੈਸ ਕਾਨਫਰੰਸ ਕਰਾਂਗੇ, ਇਸ ਦਰਮਿਆਨ ਰਾਜਾ ਵੜਿੰਗ ਹੋਰੀ ਆ ਜਾਂਦੇ ਮੈਦਾਨ 'ਚ ਕਿ ਆਪਾਂ ਬਾਈ ਪਹਿਲਾਂ ਹੀ ਕਰ ਦਿਆਂਗੇ ਜੀ। ਯਾਨੀ ਉਹਨਾਂ ਦਾ ਟਾਈਮ ਜਿਹੜਾ ਸੀਗਾ 2:30 ਵਜੇ ਦਾ ਹੋ ਗਿਆ ਤੇ ਇਹਨਾਂ ਨੇ ਚੱਕ ਕੇ 1:30 ਵਜੇ ਹੀ ਕਰ ਦਿੱਤੀ ਕਿ ਲਓ। ਤਾਂ ਇੱਥੋਂ ਹੀ ਤਾਂ ਪਤਾ ਲੱਗ ਜਾਂਦਾ ਨਾ ਕਿ ਤਾਲਮੇਲ ਕਿਸ ਤਰ੍ਹਾਂ ਦਾ ਹੈ।
ਹੁਣ ਜਦੋਂ ਤੁਹਾਡਾ ਤਾਲਮੇਲ ਇਸ ਤਰ੍ਹਾਂ ਦਾ ਹੈ ਕਿ ਤੁਸੀਂ ਇਹ ਦੇਖ ਰਹੇ ਹੀ ਹੈ ਦੁਨੀਆ ਕਿ ਇੱਕ ਧਿਰ ਜਿਹੜੀ ਹੈ ਤੁਹਾਡੇ ਵਿੱਚੋਂ ਉਹ ਪ੍ਰੈਸ ਕਾਨਫਰੰਸ ਇੱਕੋ ਮੁੱਦੇ ਤੇ, ਦੋ ਪ੍ਰੈਸ ਕਾਨਫਰੰਸਾਂ ਇੱਕੋ ਸ਼ਹਿਰ ਦੇ ਵਿੱਚ, ਇੱਕੋ ਜ਼ਿਮਨੀ ਚੋਣ ਨੂੰ ਲੈ ਕੇ, ਇੱਕੋ ਮੁੱਦੇ ਨੂੰ ਲੈ ਕੇ 100 ਮੀਟਰ ਦੀ ਦੂਰੀ ਤੇ ਉਧਰ ਰਾਜਾ ਵੜਿੰਗ ਕਰ ਰਹੇ, ਉਧਰ ਆਸ਼ੂ ਕਰ ਰਹੇ ਨੇ, ਤੇ ਇਹਦਾ ਮੈਸੇਜ ਕੀ ਜਾਂਦਾ ਹੈ ਜੀ? ਮਤਲਬ ਕਿ ਕੱਲ ਤੱਕ ਜੋ ਆਸ਼ੂ ਦੇ ਹੱਕ ਦੇ ਵਿੱਚ ਇੱਕ ਮਾਹੌਲ ਬਣਦਾ ਨਜ਼ਰ ਆ ਰਿਹਾ ਸੀਗਾ ਕਿ ਬਈ ਜੋ ਸਮਨਿੰਗ ਹੋਈ ਆ ਉਹਦਾ ਫਾਇਦਾ ਆਸ਼ੂ ਨੂੰ ਮਿਲ ਸਕਦਾ, ਪਰ ਇਸ ਚੀਜ਼ ਨੇ ਤੇ ਬਿਲਕੁਲ ਤੁਹਾਡਾ ਕਾਂਗਰਸ ਦਾ ਕਲੇਸ਼ ਜਿਹੜਾ ਹੈ ਉਹ ਬਿਲਕੁਲ ਸੜਕ ਤੇ ਕਰ ਦਿੱਤਾ ਸੀ ਕਿ ਸੜਕ ਤੇ ਹੈ ਹੁਣ ਤੁਹਾਡਾ ਇਹ ਜਿਹੜਾ ਕਲੇਸ਼ ਹੈ। ਸੜਕ ਤੇ ਕਾਰਨ ਇਹੀ ਹੁੰਦੇ ਆ ਕਿ ਬਈ ਤੁਹਾਡੀ ਕਿਤੇ ਨਾ ਕਿਤੇ ਕਹਾਣੀ ਜਿਹੜੀ ਹੈ ਨਾ ਉਹ ਵਿਗੜ ਜਾਂਦੀ ਹੈ ਆਪੋ ਵਿੱਚ ਦੀ। ਜਦੋਂ ਆਪੋ ਵਿੱਚ ਦੀ ਕਹਾਣੀ ਵਿਗੜ ਜਾਵੇ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਖਰਾਬ ਹੁੰਦੀ ਆ ਕਹਾਣੀ, ਫਿਰ ਖਰਾਬ ਹੋ ਜਾਂਦੀ ਆ। ਕਹਾਣੀ ਕਿਹਦੀ ਖਰਾਬ ਹੁੰਦੀ ਆ? ਕਿ ਜਿਸ ਚੀਜ਼ ਵਾਸਤੇ ਤੁਸੀਂ ਕਹਾਣੀਆਂ ਵਿਗਾੜੀ ਫਿਰਦੇ, ਸਿਆਸਤ ਜਾਂ ਸੱਤਾ, ਪਾਰਟੀ, ਇਹ ਸਾਰੀਆਂ ਚੀਜ਼ਾਂ। ਤੇ ਮੈਂ ਇਹਦੇ ਤੇ ਅੱਗੇ ਵੀ ਬਹੁਤ ਵਾਰੀ ਗੱਲ ਕਰ ਚੁੱਕਾ ਕਿ Bharat Bhushan Ashu ਤੇ ਰਾਜਾ ਵੜਿੰਗ ਦਾ ਰੌਲਾ ਲੋਕ ਸਭਾ ਸੀਟ ਤੋਂ ਸ਼ੁਰੂ ਹੋਇਆ, ਐਸਾ ਸ਼ੁਰੂ ਹੋਇਆ ਕਿ ਫਿਰ ਇਹ ਤਮਾਸ਼ਾ ਹੁਣ ਤੁਸੀਂ ਦੇਖ ਹੀ ਰਹੇ ਹੋ। ਮਤਲਬ 100 ਮੀਟਰ ਦੀ ਦੂਰੀ ਜਿਹੜੀ ਹੈ ਉਹ ਨਹੀਂ ਮਿਟਾ ਸਕੇ। ਪਰ ਉਸ ਤੋਂ ਪਹਿਲਾਂ ਜਦੋਂ ਇਹ ਦੂਰੀਆਂ ਮਿਟਾਉਣੀਆਂ ਹੋਣ ਨਾ, ਮਨਾਂ ਦੀਆਂ ਦੂਰੀਆਂ ਮਿਟਣੀਆਂ ਲਾਜ਼ਮੀ ਹੁੰਦੀਆਂ। ਇੱਕ ਨਾ ਰਣਜੀਤ ਮਣੀ ਦਾ ਗੀਤ ਸੀ ਛਮ ਛਮ ਰੋ ਪਈ, ਉਹਦੇ ਚ ਉਹ ਕਹਿੰਦਾ, ਮੈਨੂੰ ਯਾਦ ਆ ਗਿਆ, ਬੜਾ ਸੋਹਣਾ ਗੀਤ ਹੈ, ਐਂਡ ਤੇ ਅੰਤਰੇ ਤੇ ਉਹ ਕਹਿੰਦਾ ਕਿ ਅਸੀਂ ਗਲ ਲੱਗ ਰੋਣਾ ਚਾਹੁੰਦੇ ਸੀ ਪਰ ਮਜਬੂਰੀ ਮਾਰ ਗਈ, ਚੌਂ ਕੋਠਿਆਂ ਦੀ ਮੀਲਾਂ ਵਰਗੀ ਦੂਰੀ ਮਾਰ ਗਈ। ਤਾਂ ਇੱਥੇ ਮਤਲਬ ਕਿ ਦੂਰੀ ਮਨਾਂ ਦੇ ਵਿੱਚ ਮੀਲਾਂ ਮਾਰੀ ਆ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਲੋਕ ਸਭਾ ਸੀਟ ਤੋਂ ਸ਼ੁਰੂ ਹੋਇਆ ਸੀ ਕੰਮ ਜ਼ਿਆਦਾਤਰ ਜੇ ਤੁਸੀਂ ਵੇਖੋਗੇ। ਤਾਂ ਉਸ ਤੋਂ ਬਾਅਦ ਹੁਣ ਇਹ ਵੀ ਕਿਆਫੇ ਨੇ ਕਿ Bharat Bhushan Ashu ਜੇਕਰ ਇਲੈਕਸ਼ਨ ਹਾਰਦੇ ਆ ਤਾਂ ਉਸ ਸੂਰਤ 'ਚ ਵੀ ਬਵਾਲ ਹੋਏਗਾ, ਜਿੱਤ ਗਏ ਤਾਂ ਗੱਲ ਵੱਖਰੀ ਹੈ, ਕਿਉਂਕਿ ਜਿੱਤ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਢੱਕ ਦਿੰਦੀ ਆ। ਤੇ ਦੇਖਦੇ ਆ let's see ਕੀ ਹੁੰਦਾ, ਕੀ ਵਾਪਰਦਾ। ਪਰ ਇਹਨਾਂ ਦਾ ਜਿਹੜਾ ਟਕਰਾਅ ਲੋਕ ਸਭਾ ਦੀ ਸੀਟ ਤੋਂ ਸ਼ੁਰੂ ਹੋਇਆ ਔਰ ਰਾਣਾ ਗੁਰਜੀਤ ਦਾ ਵੀ ਇੱਧਰ ਆਉਣਾ ਨਾ ਜਿਹੜਾ, ਉਹ ਵੀ ਇਸੇ ਲੌਬਿੰਗ ਦਾ ਹੀ ਹਿੱਸਾ ਹੈ। ਮੈਂ ਜੋ ਦੱਸ ਰਿਹਾ ਕਿ ਇਹ ਪ੍ਰਕਰਨ ਸੀਗਾ ਜਿਹੜਾ ਪੂਰਾ ਪ੍ਰਕਰਨ ਵਾਪਰਦਾ ਹੈ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਲੋਕ ਸਭਾ ਦੀਆਂ ਸੀਟਾਂ ਨੂੰ ਹੱਥ ਮਾਰਿਆ ਜਾ ਰਿਹਾ ਸੀਗਾ, ਇਹ ਉੱਥੋਂ ਹੀ ਵਿਗਾੜ ਜਾਂ ਉੱਥੋਂ ਹੀ ਫਿੱਕ ਪੈਣੇ ਸ਼ੁਰੂ ਹੁੰਦੀ ਹੈ। ਦੇਖਦੇ ਹਾਂ, ਪਰ ਇਹੋ ਜਿਹੇ ਮੌਕੇ ਤੇ ਜਦੋਂ ਆਮ ਆਦਮੀ ਪਾਰਟੀ ਪੂਰਾ ਇਕਜੁੱਟ ਹੋ ਕੇ ਜ਼ੋਰ ਲਾ ਰਹੀ ਹੈ, ਅੱਜ ਲੁਧਿਆਣੇ 'ਚ ਸਿਰਸਾ ਆ ਰਹੇ ਨੇ, ਭਾਰਤੀ ਜਨਤਾ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ। ਕਾਂਗਰਸ ਜਿਹਦਾ ਉਮੀਦਵਾਰ ਮਜ਼ਬੂਤ ਸਮਝਿਆ ਜਾਂਦਾ ਹੈ, ਤਾਂ ਉਹ ਕਾਂਗਰਸ ਜਿਹੜੀ ਹੈ ਉਹ ਖਿੰਡੀ ਪੁੰਡੀ ਸ਼ਕਤੀ ਦੇ ਨਾਲ ਉੱਥੇ ਜੂਝਦੀ ਨਜ਼ਰ ਆ ਰਹੀ ਹੈ। ਤਾਂ ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦਾ ਇੱਕ ਕਲੇਸ਼ ਜਿਹੜਾ ਹੈ ਉਹ ਇੱਕ ਐਸਾ ਨਕਾਰਾਤਮਕ ਪਹਿਲੂ ਬਣ ਜਾਵੇ, ਪੱਖ ਬਣ ਜਾਵੇ ਕਿ ਰਹੇ ਕੱਖ ਨਾ। ਇਹਨਾਂ ਨੂੰ ਸੋਚਣਾ ਪਏਗਾ, ਵਿਚਾਰਨਾ ਪਏਗਾ। ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਕੱਲ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦਾ ਨਾਟਕੀ ਘਟਨਾਕ੍ਰਮ ਵਾਪਰਦਾ ਹੈ। ਪਹਿਲਾਂ ਤੇ ਸਮਨਿੰਗ, ਫਿਰ ਉਸ ਤੋਂ ਬਾਅਦ ਸਮਨ ਦੇ ਨਾਮ ਤੇ ਕਾਰਵਾਈ। ਤੁਹਾਨੂੰ ਯਾਦ ਹੀ ਹੈ ਕਿ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ, ਉਹਦੇ ਉੱਤੇ ਕਈ ਕਿੰਤੂ ਪਰੰਤੂ, ਉਹ ਸਾਰੀਆਂ ਗੱਲਾਂ ਆਪਾਂ ਆਲਰੇਡੀ ਕਰ ਚੁੱਕੇ ਹਾਂ ਕੱਲ ਦੇ ਲਾਈਵ ਪ੍ਰੋਗਰਾਮ 'ਚ। ਪਰ ਇੱਕ ਚਰਚਾ ਕੱਲ ਤੋਂ ਫੇਰ ਸ਼ੁਰੂ ਹੋ ਗਈ। ਉਹ ਜਿਵੇਂ ਇੱਕ ਗੀਤ ਸੀ ਨਾ, ਦੂਰੀਆਂ ਬਣ ਜਾਂਦੀਆਂ ਮਜਬੂਰੀਆਂ ਜਦ ਦਿਲ ਮਿਲਣੇ ਨੂੰ ਕਰਦਾ। ਤਾਂ ਇਸੇ ਤਰ੍ਹਾਂ ਦੂਰੀਆਂ ਜਿਹੜੀਆਂ ਉਹ ਬਿਲਕੁਲ ਕਹਿ ਲਓ ਕਿ ਸਿਆਸੀ ਮਜਬੂਰੀਆਂ ਬਣੀਆਂ ਰਹੀਆਂ ਕੱਲ ਵੀ। ਹੁੰਦਾ ਕੀ ਆ ਕਿ ਰਾਜਾ ਵੜਿੰਗ ਜਿਹੜੇ ਕਿ ਪ੍ਰਧਾਨ ਨੇ ਇਸ ਵੇਲੇ, ਆਪਾਂ ਜੇ ਉਹਨਾਂ ਦੀ ਗੱਲ ਕਰੀਏ, ਆਸ਼ੂ ਸਾਹਿਬ ਆ ਜਾਂ ਵੜਿੰਗ ਸਾਹਿਬ ਆ, ਇਹਨਾਂ ਦੀ ਆਪਣੇ ਆਪ ਦੇ ਵਿੱਚ ਜਿਹੜੀ ਪਹਿਲਾਂ ਮੋਹ ਮੁਹੱਬਤ ਹੁੰਦੀ ਸੀਗੀ ਉਹ ਤੇ ਲਗਭਗ ਹੁਣ ਖਤਮ ਹੈ ਜੀ, ਲਗਭਗ ਖਤਮ ਹੈ। ਹਾਲਾਂਕਿ ਜਦੋਂ ਕਾਗਜ਼ ਭਰੇ ਆਸ਼ੂ ਜੀ ਨੇ ਤਾਂ ਉਸ ਵੇਲੇ ਆਪਾਂ ਨੂੰ ਪਤਾ ਹੈ ਕਿ ਆਸ਼ੂ ਜੀ ਅਤੇ ਵੜਿੰਗ ਸਾਹਿਬ ਇੱਕ ਫਰੇਮ 'ਚ ਨਜ਼ਰ ਜ਼ਰੂਰ ਆਏ ਸੀ, ਪਰ ਨਜ਼ਰ ਆਉਣਾ ਤੇ ਨਜ਼ਰੀਏ ਮਿਲਣਾ ਵੱਖੋ ਵੱਖਰਾ ਕੰਮ ਹੁੰਦਾ ਹੈ।